ਧੱਕਾ ਕਰਕੇ ਉਹਨਾਂ ਨੂੰ ਪਾਣੀ ਦਿੱਤਾ ਗਿਆ, ਉਦੋਂ ਵੱਧ ਵੀ ਜਿਹੜਾ ਪਾਣੀ ਦੇਣ ਦੀ ਕੋਸ਼ਿਸ਼ ਕੀਤੀ, ਉਹ ਵੀ ਵੀ ਤੁਹਾਡੀ ਧੌਣ 'ਤੇ ਗੋਡਾ ਰੱਖ ਕੇ ਪਾਣੀ ਲਵਾਂਗੇ। ਸੋ ਇਹ ਤਾਂ ਪੰਜਾਬੀ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਖੂਨ 'ਚ ਹੈ। ਗੁਲਾਮ ਤਾਂ ਸਾਰਾ ਦੇਸ਼ ਸੀ ਨਾ, ਜੇ ਅਸੀਂ ਉਦੋਂ ਵੀ ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ ਤਾਂ ਕੋਈ ਸਾਡੀ ਜੀਨਸ ਦੇ ਵਿੱਚ ਫਰਕ ਹੈ ਹੀ ਹੈ। ਜੋ ਸਟੈਂਡ ਪੰਜਾਬ 'ਚ ਇਸ ਵਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਿਖਿਆ, ਵੀ ਇਤਿਹਾਸ 'ਚ ਲਿਖਿਆ ਜਾਊਗਾ ਕਿ ਕਿਸ ਤਰ੍ਹਾਂ ਜਿਹੜਾ ਦਲੇਰੀ ਨਾਲ ਜਿਹੜਾ ਸਟੈਂਡ ਲਿਆ ਤੇ ਖੁਦ ਉੱਥੇ ਪਹੁੰਚ ਕੇ ਡੈਮ ਤੇ ਇਹ ਕਿਹਾ ਵੀ ਭਾਈ ਅਸੀਂ ਜੇ ਇਦਾਂ ਕਰੋਗੇ, ਜੋ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਹਿ ਲਓ ਵੀ ਉਹ ਧਰਤੀ ਹੈ, ਇਹ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਕਿ ਭਾਈ ਕਨ੍ਹਈਆ ਜਿਹੜੀ ਸਭ ਤੋਂ ਵੱਡੀ ਧਾਰਨਾ ਵੀ ਜਿਨ੍ਹਾਂ ਦੇ ਨਾਲ ਸਾਡੇ ਕਹਿ ਲਓ ਵੀ ਯੁੱਧ ਦੇ ਮੈਦਾਨ 'ਚ ਮੱਥਾ ਲੈਂਦੇ ਸੀ, ਜਿਨ੍ਹਾਂ ਨਾਲ ਸਾਡੇ ਜਿਹੜੇ ਸਿੱਖਾਂ ਦੇ ਕਤਲ ਹੁੰਦੇ ਸੀ, ਉਹਨਾਂ ਨੂੰ ਵੀ ਸਾਡੇ ਗੁਰੂ ਨੇ ਕਿਹਾ ਵੀ ਇਕੱਲਾ ਪਾਣੀ ਨਹੀਂ, ਮੱਲਮ ਵੀ ਜਿਹੜੀ ਨਾਲ ਲਾਓ।
ਮੀਤ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਪਾਣੀਆਂ ਦੇ ਮਸਲੇ ਨੂੰ, ਕਿਉਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਧੱਕਾ ਕੀਤਾ ਜਾ ਰਿਹਾ ਹੈ, ਧੱਕਾ ਦੇ ਨਾਲ ਸਾਡੇ ਹੱਕ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਧੱਕਾ ਪੰਜਾਬ ਦੇ ਨਾਲ ਹੁਣ ਤੋਂ ਨਹੀਂ, ਇਕੱਲੇ ਪਾਣੀਆਂ ਦੇ ਮੁੱਦੇ ਤੇ ਨਹੀਂ। ਮੈਨੂੰ ਲੱਗਦਾ ਕਿ ਜਿਹੜੇ ਸੂਬੇ ਦਾ ਇਸ ਦੇਸ਼ ਨੂੰ ਦੇਸ਼ ਬਣਾਉਣ ਲਈ ਜਾਂ ਆਜ਼ਾਦ ਕਰਾਉਣ ਲਈ ਸਭ ਤੋਂ ਵੱਡਾ ਯੋਗਦਾਨ ਰਿਹਾ, ਦੇਸ਼ ਦੀ ਆਜ਼ਾਦੀ ਦੀ ਪ੍ਰੋਟੈਕਸ਼ਨ ਦੇ ਲਈ ਸਭ ਤੋਂ ਵੱਡਾ ਜਿਹੜਾ ਬਾਰਡਰਾਂ 'ਤੇ ਕਹਿ ਲਓ ਸਾਡੇ ਜਿੰਨੀਆਂ ਜਾਨਾਂ ਸਾਡੇ ਪੰਜਾਬੀਆਂ ਦੀਆਂ ਗਈਆਂ, ਭਾਵੇਂ ਕੋਈ ਵੀ ਲੜਾਈ ਤੁਸੀਂ ਪੈਂਹਠ ਤੋਂ ਲੈ ਕੇ ਦੇਖ ਲਓ, ਕੋਈ ਸਾਡੇ ਇੱਦਾਂ ਦਾ ਪਿੰਡ ਨਹੀਂ ਜਿੱਥੇ ਸ਼ਹੀਦਾਂ ਦੇ ਬੁੱਤ ਨਾ ਲੱਗੇ ਹੋਣ। ਉਸ ਪੰਜਾਬ ਦੇ ਨਾਲ ਮੈਂ ਸਮਝਦਾ ਹਰ, ਮੈਂ ਤਾਂ ਇਹ ਲੋਕ ਸਭਾ 'ਚ ਵੀ ਇਹ ਬੋਲਿਆ ਕਿ ਹਰ ਜਗ੍ਹਾ ਸਾਡੇ ਨਾਲ ਜਿਹੜਾ ਵਿਤਕਰਾ ਉਹ ਕੀਤਾ ਗਿਆ, ਅਤੇ ਖਾਸ ਤੌਰ 'ਤੇ ਜਿਹੜਾ ਸੂਬਾ ਪੰਜ ਪਾਣੀਆਂ ਦੀ ਧਰਤੀ ਹੋਵੇ, ਪਾਣੀਆਂ ਤੋਂ ਨਾਮ ਰੱਖਿਆ ਗਿਆ ਹੋਵੇ, ਉਹ ਸੂਬੇ ਦਾ ਜਿਹੜਾ ਇੰਟਰਨੈਸ਼ਨਲ ਰਿਪੇਰੀਅਨ ਜਿਹੜਾ ਪ੍ਰਿੰਸੀਪਲ ਹੈ ਉਹਦੇ ਅਗੇਂਸਟ ਜਾ ਕੇ ਸਾਡਾ ਪੰਜਾਬ ਦਾ ਪਾਣੀ ਵੀ ਦੂਜੇ ਸੂਬਿਆਂ ਨੂੰ ਜਿਹੜਾ ਦਿੱਤਾ ਗਿਆ, ਉਹਦੀ ਵੀ ਅਸੀਂ ਇੰਨੇ ਲੰਬੇ ਸਮੇਂ ਤੋਂ ਮਾਰ ਜਿਹੜੀ ਹੈ ਝੱਲ ਰਹੇ ਹਾਂ। ਸਾਡਾ ਸਾਰਾ ਪਾਣੀ ਧਰਤੀ ਬਰਬਾਦ ਆ ਜਿਹੜਾ ਹੋ ਗਿਆ। ਅੱਸੀ ਪਰਸੈਂਟ ਸਾਡੇ ਜਿਹੜੇ ਜ਼ੋਨ ਨੇ ਉਹ ਡਾਰਕ ਜ਼ੋਨ ਦੇ ਵਿੱਚ ਜਿਹੜੇ ਹੈ ਉਹ ਜਾ ਵੜੇ। ਅਤੇ ਉਸ ਤੋਂ ਬਾਅਦ ਇੱਕ ਹੋਰ ਬੜਾ ਵੱਡਾ ਜਿਹੜਾ ਇਹ ਫੈਸਲਾ ਪਿਛਲੇ ਦਿਨੀ ਕੇਂਦਰ ਨੇ ਕਹਿ ਲਓ B B M B ਦੇ ਰਾਹੀਂ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿੰਨਾ ਹਿੱਸਾ ਬਣਦਾ, ਪਹਿਲੀ ਗੱਲ ਤਾਂ ਉਹਨਾਂ ਦਾ ਹੱਕ ਹੀ ਕੋਈ ਨਹੀਂ ਸੀ ਬਣਦਾ, ਨਾ ਹਰਿਆਣੇ ਦਾ ਨਾ ਰਾਜਸਥਾਨ ਦਾ, ਪਰ ਫਿਰ ਵੀ ਜੋ ਧੱਕਾ ਕਰਕੇ ਉਹਨਾਂ ਨੂੰ ਪਾਣੀ ਦਿੱਤਾ ਗਿਆ, ਉਦੋਂ ਵੱਧ ਵੀ ਜਿਹੜਾ ਪਾਣੀ ਦੇਣ ਦੀ ਕੋਸ਼ਿਸ਼ ਕੀਤੀ, ਉਹ ਵੀ ਵੀ ਤੁਹਾਡੀ ਧੌਣ 'ਤੇ ਗੋਡਾ ਰੱਖ ਕੇ ਪਾਣੀ ਲਵਾਂਗੇ। ਸੋ ਇਹ ਤਾਂ ਪੰਜਾਬੀ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਖੂਨ 'ਚ ਹੈ। ਗੁਲਾਮ ਤਾਂ ਸਾਰਾ ਦੇਸ਼ ਸੀ ਨਾ, ਜੇ ਅਸੀਂ ਉਦੋਂ ਵੀ ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ ਤਾਂ ਕੋਈ ਸਾਡੀ ਜੀਨਸ ਦੇ ਵਿੱਚ ਫਰਕ ਹੈ ਹੀ ਹੈ। ਅਤੇ ਤੁਸੀਂ ਉਹਨਾਂ ਲੋਕਾਂ ਦੇ ਕਹੋ ਵੀ ਧੌਣ 'ਤੇ ਗੋਡਾ ਰੱਖ ਕੇ ਸਾਡਾ ਪਾਣੀ ਲੈ ਲਓਗੇ, ਇਹ ਤਾਂ ਫਿਰ ਕਦੇ ਬਰਦਾਸ਼ਤ ਕਰਨ ਵਾਲੀ ਗੱਲ ਹੈ ਹੀ ਨਹੀਂ। ਪਰ ਜੋ ਉਹਦੇ 'ਤੇ ਸਟੈਂਡ ਲਿਆ, ਕਿਉਂਕਿ ਜਿਨ੍ਹਾਂ ਨੇ ਭਵਿੱਖ 'ਚ ਕਹਿ ਲਓ ਜਾਂ ਪਿੱਛੇ ਜੋ ਸਮਾਂ ਨਿਕਲ ਗਿਆ ਉਹਦੇ ਵਿੱਚ ਜਿਹੜੇ ਲੋਕਾਂ ਨੇ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਪਾਣੀਆਂ ਪ੍ਰਤੀ ਸਟੈਂਡ ਨਹੀਂ ਲਿਆ, ਤਾਂ ਉਹਨਾਂ ਨੂੰ ਵੀ ਯਾਦ ਅੱਜ ਵੀ ਰੱਖਿਆ ਜਾ ਰਿਹਾ, ਕਿਉਂਕਿ ਅੱਜ ਭਾਵੇਂ ਸਾਰੇ ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਇਹ ਕਹਿ ਰਿਹਾ ਜੀ ਵੀ ਅਸੀਂ ਇਹਦੇ ਤੇ ਸਾਰੇ ਤੁਹਾਡੇ ਨਾਲ ਆ, ਸਾਰੇ ਇਸ ਗੱਲ ਤੇ ਸਹਿਮਤੀ ਦੇ ਰਹੇ ਆ, ਕਿਉਂਕਿ ਅੱਜ ਤੁਸੀਂ ਅੰਦਰ ਡਿਬੇਟ ਸੁਣੋਗੇ ਨਾ, ਮੈਂ ਸੁਣ ਕੇ ਆਇਆ, ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਬੋਲ ਰਹੇ ਆ ਉਹ ਫੈਕਟਸ ਫਿਗਰਸ ਸਾਰੇ ਸਾਲ ਯਾਦ ਕਰਵਾ ਰਿਹਾ, ਕੋਈ ਛਪੰਜਾ ਯਾਦ ਕਰਵਾ ਰਿਹਾ, ਕੋਈ ਉਨਾਸੀ ਯਾਦ ਕਰਵਾ ਰਿਹਾ, ਕੋਈ ਇਕਿਆਸੀ ਯਾਦ ਕਰਵਾ ਰਿਹਾ। ਕਾਂਗਰਸ ਅਕਾਲੀ ਦਲ ਦਾ ਕੋਈ ਲੀਡਰ ਬੋਲ ਰਿਹਾ, ਕੋਈ ਸਾਲ ਨਹੀਂ ਯਾਦ ਕਰਵਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਕਿਹੜੇ ਕਿਹੜੇ ਸਾਲਾਂ 'ਚ ਕੀ ਕੀ ਕੀਤਾ। ਉਹ ਕੱਲੀ ਮੋਟੀ ਮੋਟੀ ਗੱਲ ਕਰ ਰਿਹਾ ਜੀ, ਪੰਜਾਬ ਪੰਜਾਬ ਦੇ ਪਾਣੀਆਂ ਲਈ ਅਸੀਂ ਜਿਹੜਾ ਤੁਹਾਡੇ ਨਾਲ ਆ। ਸੋ ਜੋ ਇਤਿਹਾਸ ਦੇ ਵਿੱਚ ਜਿਹੜੇ ਪੰਨੇ ਦਰਜ ਹੋਏ ਨੇ ਕਾਲੇ, ਜੋ ਕਾਂਗਰਸ ਨੇ ਕੀਤਾ, ਅਕਾਲੀ ਦਲ ਨੇ ਕੀਤਾ, ਉਹਨਾਂ ਨੂੰ ਭੁੱਲਿਆ ਨਹੀਂ ਜਾਊਗਾ। ਪਰ ਜੋ ਸਟੈਂਡ ਪੰਜਾਬ 'ਚ ਇਸ ਵਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਿਖਿਆ, ਇਹ ਵੀ ਇਤਿਹਾਸ 'ਚ ਲਿਖਿਆ ਜਾਊਗਾ ਕਿ ਕਿਸ ਤਰ੍ਹਾਂ ਜਿਹੜਾ ਦਲੇਰੀ ਨਾਲ ਜਿਹੜਾ ਸਟੈਂਡ ਲਿਆ ਤੇ ਖੁਦ ਉੱਥੇ ਪਹੁੰਚ ਕੇ ਡੈਮ ਤੇ ਇਹ ਕਿਹਾ ਵੀ ਭਾਈ ਅਸੀਂ ਜੇ ਇਦਾਂ ਕਰੋਗੇ, ਜੋ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਹਿ ਲਓ ਵੀ ਉਹ ਧਰਤੀ ਹੈ, ਇਹ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਕਿ ਭਾਈ ਕਨ੍ਹਈਆ ਜਿਹੜੀ ਸਭ ਤੋਂ ਵੱਡੀ ਧਾਰਨਾ ਵੀ ਜਿਨ੍ਹਾਂ ਦੇ ਨਾਲ ਸਾਡੇ ਕਹਿ ਲਓ ਵੀ ਯੁੱਧ ਦੇ ਮੈਦਾਨ 'ਚ ਮੱਥਾ ਲੈਂਦੇ ਸੀ, ਜਿਨ੍ਹਾਂ ਨਾਲ ਸਾਡੇ ਜਿਹੜੇ ਸਿੱਖਾਂ ਦੇ ਕਤਲ ਹੁੰਦੇ ਸੀ, ਉਹਨਾਂ ਨੂੰ ਵੀ ਸਾਡੇ ਗੁਰੂ ਨੇ ਕਿਹਾ ਵੀ ਇਕੱਲਾ ਪਾਣੀ ਨਹੀਂ, ਮੱਲਮ ਵੀ ਜਿਹੜੀ ਨਾਲ ਲਾਓ। ਪਰ ਜੇ ਤੁਸੀਂ ਕਹੋਗੇ ਵੀ ਧੌਣ ਤੇ ਗੋਡਾ ਲਾ ਕੇ ਰਵਾਂਗੇ, ਫਿਰ ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸੋ ਜੋ ਸਟੈਂਡ ਲਿਆ ਇਹਨੂੰ ਮੈਂ ਇਹ ਗੱਲ ਕਿਉਂਕਿ ਇਤਿਹਾਸ ਦੇ ਪੰਨਿਆਂ 'ਚ ਦਰਜ ਹੋਣੀ ਹੈ, ਅੱਜ ਤੋਂ ਕਈ ਦਹਾਕਿਆਂ ਬਾਅਦ ਵੀ ਜਦੋਂ ਨਾ ਮਾਨ ਸਾਹਿਬ ਹੋਣਗੇ ਨਾ ਅਸੀਂ ਹੋਵਾਂਗੇ, ਪਰ ਇਹ ਸਟੈਂਡ ਜਿਹੜਾ ਇਹ ਯਾਦ ਰੱਖਿਆ ਜਾਊਗਾ। ਸੋ ਅੱਜ ਜਿਹੜਾ ਇਹ ਮਤਾ ਪਾਸ ਜਿਹੜਾ ਹੋ ਰਿਹਾ, ਐਕਟ ਨੂੰ ਜਿਹੜਾ ਰੱਦ ਕੀਤਾ ਜਾ ਰਿਹਾ, ਇਹਦੀ ਸਾਰੇ ਜਿਹੜੇ ਪੰਜਾਬੀ, ਕਿਉਂਕਿ ਇੱਥੇ ਸਦਨ 'ਚ ਤਾਂ ਇੱਕ ਸੌ ਸਤਾਰਾਂ ਲੋਕ ਹੀ ਆਉਂਦੇ ਆ, ਪਰ ਇਹ ਤਿੰਨ ਕਰੋੜ ਜਿਹੜੇ ਪੰਜਾਬੀ ਆ ਉਹਨਾਂ ਦੀਆਂ ਭਾਵਨਾਵਾਂ ਨੇ।
ਪਰਮੀਤ ਜੀ, ਪਰ ਮੀ ਮੀਤ ਜੀ, ਦੇਖੀਏ, ਰਾਜਾ ਵੜਿੰਗ ਕਹਿੰਦੇ ਕਿ ਆਖਰ ਪੁਰਾਣੀ ਪ੍ਰੀਵੀਅਸ ਹਿਸਟਰੀ ਯਾਦ ਕਰਕੇ ਕਹਿੰਦੇ ਸਿਰਫ ਕੋਸਣ ਦਾ ਕੰਮ ਕਰਿਆ ਹੈਗਾ ਵਿਰੋਧੀ ਧਿਰਾਂ ਨੂੰ, ਕਹਿੰਦੇ ਜਦਕਿ ਦੇਖਿਆ ਜਾਵੇ ਹਿਸਟਰੀ 'ਚ ਬਹੁਤ ਸਾਰੇ ਫੈਕਟਸ ਨਹੀਂ ਹੈਗੇ ਜਿਹੜੇ ਉੱਥੇ ਬੋਲੇ ਜਾ ਰਹੇ ਨੇ। ਜਿਸ ਦੇ ਤੌਰ ਤੇ ਉਹਨਾਂ ਨੇ ਕਿਹਾ ਵੀ ਜਿਹੜੇ ਕਿਹਾ ਵੀ ਮੁੱਖ ਮੰਤਰੀ ਸਿਰਫ ਸਿੱਟ ਕੇ ਬੈਠੇ ਰਹੇ, ਕਹਿੰਦੇ ਇਹੋ ਜਿਹੀਆਂ ਚੀਜ਼ਾਂ ਹੈ ਹੀ ਨਹੀਂ, ਬਸ ਸਿਰਫ ਵਿਰੋਧੀ ਧਿਰ ਨੂੰ ਕਹਿੰਦੇ ਕਿਤੇ ਨਾ ਕਿਤੇ ਨਿਸ਼ਾਨੇ ਤੇ ਲਿਆ।
ਦੇਖੋ, ਜਿਹੜੇ ਫੈਕਟਸ ਐਂਡ ਫਿਗਰਸ, ਮੈਂ ਉਹੀ ਤਾਂ ਕਹਿਣਾ ਨਾ ਕਿ ਜੇ ਆਮ ਆਦਮੀ ਪਾਰਟੀ ਕੋਲੇ ਸੀ ਬੋਲਣ ਲਈ ਤਾਂ ਉਹਨਾਂ ਨੇ ਬੋਲੇ ਨੇ। ਹੁਣ ਜਦੋਂ ਅੰਦਰ ਜਿਹੜਾ ਕੋਈ ਬੁਲਾਰਾ ਬੋਲੂਗਾ ਤਾਂ ਜਿਹੜੇ ਜਿਹੜੇ ਲੋਕਾਂ ਦੀਆਂ ਗਲਤੀਆਂ ਪਿਛਲੇ ਸਮੇਂ 'ਚ ਕੀਤੀਆਂ ਨੇ ਤਾਂ ਕਿ ਅੱਜ ਵਾਲੇ ਸਮੇਂ 'ਚ ਜਾਂ ਆਉਣ ਵਾਲੇ ਸਮੇਂ 'ਚ ਨਾ ਹੋਣ, ਤਾਂ ਉਹ ਗਲਤੀਆਂ ਯਾਦ ਕਰਵਾਉਣੀਆਂ, ਅਹਿਸਾਸ ਕਰਵਾਉਣੀਆਂ, ਮੈਨੂੰ ਲੱਗਦਾ ਕਿ ਉਹ ਸਾਰਾ ਜਿਹੜਾ ਲੋਕਾਂ ਦਾ ਨੁਮਾਇੰਦਾ ਉਹਨਾਂ ਦਾ ਫਰਜ਼ ਹੈ। ਤੋ ਅਸੀਂ ਤਾਂ ਸਾਡੇ ਜਿਹੜੇ ਨੁਮਾਇੰਦੇ ਅੰਦਰ ਬੋਲ ਰਹੇ ਆ, ਮੈਂ ਤਾਂ ਜੋ ਦੇਖ ਕੇ ਸੁਣ ਕੇ ਆਇਆ।
ਲੇਕਿਨ ਮੀਤ ਜੀ, ਇੱਕ ਸਵਾਲ ਇਹ ਵੀ ਹੈ ਕਿ ਕੇਂਦਰ ਦੇ ਨਾਲ ਸਿੱਧਾ ਟਾਕਰਾ ਪੰਜਾਬ ਲਈ ਹੋਰ ਵੀ ਨੁਕਸਾਨਦਾਇਕ ਹੋ ਸਕਦਾ ਹੈ। ਜਿਹੜੀਆਂ ਗ੍ਰਾਂਟਾਂ, ਜਿਹੜੇ ਫੰਡਸ ਉਹ ਇਸ਼ੂ ਕਰਦੇ ਨੇ, ਬਾਅਦ ਦੇ ਵਿੱਚ ਉਸ
ਕੱਲ੍ਹ ਨੂੰ ਚੁਣੌਤੀਆਂ ਖੜ੍ਹੀਆਂ ਹੋ ਸਕਦੀਆਂ ਨੇ।
ਦੇਖੋ, ਪਹਿਲਾਂ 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 ਇੱਕ ਮਿੰਟ ਇੱਕ ਮਿੰਟ ਪਹਿਲਾਂ ਵੀ ਜਿਹੜਾ ਕੁਝ ਲੈ ਰਹੇ ਹਾਂ ਅਸੀਂ ਲੜ ਕੇ ਹੀ ਲੈ ਰਹੇ ਹਾਂ।
ਦੇ ਵਿੱਚ ਉਹ ਰੋਕ ਲਾ ਸਕਦੇ ਨੇ, ਕਿਉਂਕਿ ਪਹਿਲਾਂ ਹੀ ਆਰਟੀਏ ਫੰਡ।
ਜੇ ਟਾਕਰਾ ਨਾ ਹੋਵੇ ਤਾਂ ਉਹ ਆਰਡੀਐਫ ਦੇ ਪੈਸੇ ਨਾ ਰਿਲੀਜ਼ ਕਰ ਦਿੰਦੇ, ਐਨਐਚਐਮ ਦੇ ਅਸੀਂ ਤਾਂ ਲੜ ਕੇ ਲਏ ਆ। ਸੋ ਸਾਨੂੰ ਤਾਂ ਸਾਰਾ ਕੁਝ ਜਿਹੜਾ ਉਹ ਲੜ ਕੇ ਹੀ ਕੇਂਦਰ ਤੋਂ ਜਿਹੜਾ ਉਹ ਲੈਣਾ ਪੈਂਦਾ। ਸੋ ਜੇ ਅਸੀਂ ਸਿਰਫ ਇਹ ਸੋਚ ਕੇ ਵੀ ਜੀ ਕੇਂਦਰ ਦੇ ਨਾਲ ਆਏ ਨਾ ਕਰ ਲਈ, ਕੇਂਦਰ ਅਸੀਂ ਫਿਰ ਕੀ, ਤੇ ਮੈਨੂੰ ਦੱਸੋ ਵੀ ਆਪਣਾ ਪਾਣੀ ਜਿਹੜਾ ਦੇ ਦਿੰਦੇ।